ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਿਲ ਆਪਣੇ ਸਾਥ।
ਹੁਣ ਦੋ ਗੱਲ ਆ ਗਏ, ਪਹਿਲਾ ਚੰਦਨ ਆਇਆ, ਫਿਰ ਬਾਂਸ ਆਇਆ, ਦੋ ਹੀ ਦਰਖਤ ਨੇ। ਹੁਣ ਬਾਂਸ ਨੇ ਦੀਨ ਕਿਉਂ ਗਵਾ ਲਿਆ, ਢਾਕ ਪਲਾਸ ਨੇ ਦੀਨ ਕਿਉਂ ਰੱਖ ਲਿਆ? ਇਹਦਾ ਨਿਰਣਾ ਦੇਖੋ, ਸਟੈਪ ਬਾਈ ਸਟੈਪ ਚੱਲਣੀ ਹੈ। ਇਹ ਜਿਹੜੇ ਨੇ ਪੌੜੀਆਂ ਨੇ ਲੱਗੀਆਂ ਹੋਈਆਂ, ਐਵੇਂ ਨਹੀਂ ਲਿਖੇ ਅੰਡ ਸੰਡ। ਅਰਥ ਸਾਰੇ ਹੀ ਕਰਦੇ ਰਹੇ ਨੇ। ਅਰਥ ਸਾਹਿਬ ਨੇ ਵੀ ਬਥੇਰਾ ਆਪਣੇ ਜਾਣੇ ਕੀਤਾ, ਐ ਮਿਲਾ ਕੇ ਪੜੋ, ਉਹ ਪੜੋ, ਉਹ ਟੀਕਾ ਪੜ੍ਹ ਲਿਆ, ਉਹਦਾ ਕੀ ਕੀਤਾ। ਇਹ ਸਟੈਪ ਬਾਈ ਸਟੈਪ ਹੀ ਚੱਲੂਗਾ। ਹੁਣ ਸਵਾਲ ਇਹ ਹੁੰਦਾ ਵੀ ਬਾਂਸ ਨੇ ਦੀਨ ਕਿਉਂ ਗਵਾ ਲਿਆ, ਬਾਂਸ ਨੇ ਧਰਮ ਕਿਉਂ ਗਵਾ ਲਿਆ? ਦੀਨ ਧਰਮ ਹੀ ਹੁੰਦਾ।
ਧਰਮ ਕਿਉਂ ਛੱਡਤਾ?
ਬਾਂਸ ਨੇ ਧਰਮ ਕਿਉਂ ਛੱਡਤਾ, ਕਿਉਂ ਨਹੀਂ ਐਕਸੈਪਟ ਕੀਤਾ ਬੜਾ ਹੁੰਦੇ ਹੋਏ ਵੀ? ਉਹਨੂੰ ਵਡਿਆਈ ਕਿਹਨੇ ਦਿੱਤੀ ਹੈ? ਪਰਮੇਸ਼ਰ ਨੇ। ਪਰਮੇਸ਼ਰ ਨੂੰ ਕਿਉਂ ਭੁੱਲ ਗਿਆ? ਉਹ ਜਿਹਨੇ ਬੜਾ ਬਣਾਇਆ ਉਹਨੂੰ ਭੁੱਲ ਗਿਆ, ਤੇ ਉਹ ਢਾਕ ਪਲਾਸ ਨੂੰ ਜਿਹਨੂੰ ਕਮਜ਼ੋਰ ਬਣਾਇਆ ਉਹਨੂੰ ਕਿਉਂ ਯਾਦ? ਇਹ ਹੁਣ ਨਿਰਣਾ ਆ ਗਿਆ। ਇਹ ਗੱਲ ਦਾ ਫੈਸਲਾ ਕਰਨਾ, ਸਵਾਲ ਇਹੀ ਆਊ ਨਾ, ਜਿਗਿਆਸੂ ਦਾ ਸਵਾਲ ਹੋਊ ਕਿ ਜੀ ਬਾਂਸ ਕਿਉਂ ਬੇਮੁਖ ਹੋ ਗਿਆ ਤੇ ਢਾਕ ਪਲਾਸ ਬੇਮੁਖ ਕਿਉਂ ਨਹੀਂ ਹੋਇਆ? ਉਹਦਾ ਜਵਾਬ ਹੈ। ਹਾਂਜੀ।
ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ।
ਕਹਿੰਦੇ ਦੀਨ ਗਵਾਇਆ ਦੁਨੀ ਸਿਉ, ਉਹਦੇ ਅੰਦਰ ਜਿਹੜੀ ਉਹ ਪੋਲ ਹੈ ਨਾ, ਦੁਨੀ ਹੈ, ਉਹ ਸੰਸਾਰ ਹੈ ਜਿਹੜਾ ਬਾਂਸ ਦੇ ਅੰਦਰ ਖਲ ਖਾ, ਉਹਦੇ ਅੰਦਰ ਮਾਇਆ ਦਾ ਮੋਹ ਹੈ ਦੁਨੀ ਆ। ਜਿਹੜਾ ਸਰੀਰ ਦੀਆਂ ਸਹੂਲਤਾਂ ਨੇ ਉਹਦੇ ਕੋਲ, ਬੜੇ ਆਦਮੀ ਕੋਲ, ਸਰੀਰਕ ਸੁੱਖਾਂ ਵਾਸਤੇ, ਦੁਨਿਆਵੀ ਚੌਧਰ ਵਾਸਤੇ, ਦੁਨਿਆਵੀ ਮਤਲਬ ਵਡਿਆਈ ਵਾਸਤੇ ਵੀ ਮੈਨੂੰ ਬੜਾ ਕਹਿਣ, ਮੇਰੀ ਇੱਜ਼ਤ ਹੋਵੇ, ਇਹਦੇ ਵਾਸਤੇ ਦੀਨ ਗਵਾ ਲਿਆ, ਧਰਮ ਗਵਾ ਲਿਆ, ਸੱਚ ਗਵਾ ਲਿਆ। ਉਹਨੂੰ ਭੁੱਲ ਗਿਆ, ਬੜੇ ਨੂੰ ਭੁੱਲ ਗਿਆ, ਆਪ ਬੜਾ ਬਣ ਗਿਆ। ਜਿਹਨੇ ਵਡਿਆਈ ਦਿੱਤੀ ਆ ਉਹਨੂੰ ਭੁੱਲ ਗਿਆ, ਆਪ ਹੀ ਬੜਾ ਬਣ ਗਿਆ। ਮੈਂ ਹਾਂ ਜੋ ਕੁਛ ਹਾਂ। ਬਾਂਸ ਬੜਾਈ ਬੁੱਢਿਆ, ਉਹਦੀ ਤਾਂ ਬੜਾਪਣੇ ਲੈ ਕੇ ਡੁੱਬ ਗਈ ਉਹਨੂੰ। ਉਹ ਬੜੇ ਦੀ ਬਾਂਸ ਦੀ ਤਾਂ ਬੜਪਣੇ ਲੈ ਕੇ ਡੁੱਬ ਗਈ ਉਹਨੂੰ।
ਬਾਂਸ ਬਡਾਈ ਬੁੱਢਿਆ।
ਹਾਂ, ਮੇਰੀ ਜੇਬ ਚੋਂ ਨਿਕਲੇ ਪ੍ਰਧਾਨ ਐਸਜੀਪੀਸੀ ਦਾ, ਮੇਰੀ ਜੇਬ ਚੋਂ ਹੀ ਜਥੇਦਾਰੀ ਨਿਕਲੇ, ਮੇਰੀ ਜੇਬ ਚੋਂ ਮਿਨਿਸਟਰੀਆਂ ਨਿਕਲਣ, ਇਹ ਹੀ ਲੈ ਕੇ ਡੁੱਬ ਗਈ ਗੱਲ। ਹੁਣ ਕੱਲ ਰੋਂਦਾ ਸੀ, ਰੋਂਦਾ ਕਾਤੇ? ਕਿਉਂ ਇਹ ਕੀਤਾ ਤਾ? ਕਿਉਂ ਸੰਗਤ ਨੂੰ ਵਿਸਾਰਿਆ?
ਉਹ ਤਾਂ ਚਮਚੇ ਤੇ ਤੇਰੇ ਆਲੇ ਦੁਆਲੇ ਇਕੱਠੇ ਹੋਏ।
ਸੰਗਤ ਤਾਂ ਇਗਨੋਰ ਕਰੀ ਵੀ ਜੀ।
ਸੰਗਤ ਦਾ ਮਤਲਬ ਹੈ ਕੋਈ ਨਹੀਂ ਤੇਰੇ ਨਾਲ। ਸੰਗਤ ਵਾਲੀ ਪਰੰਪਰਾ ਨੂੰ ਤਾਂ ਨਸ਼ਟ ਕਰਨਾ ਚਾਹਿਆ ਤਾਂ ਜੋ Guru ਨੇ ਬਣਾਇਆ ਉਹ ਤਾਂ ਨਸ਼ਟ ਕਰ ਰਹੇ ਹੋ ਤੁਸੀਂ। ਆਉਣ ਵਾਲਾ ਸਮਾਂ ਦੱਸੂਗਾ ਜੋ ਬਹੁਤ ਔਖੀ ਘੜੀ ਆ ਰਹੀ ਹੈ ਅੱਗੇ ਅੱਗੇ। ਹਾਂਜੀ, ਬਾਂਸ ਬੜਾਈ ਬੁੱਢਿਆ ਐਸਾ ਬੁੱਢੋ ਮਤ ਕੋਏ,
ਇਉ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੇ ਬਾਸ ਸੁਗੰਧ ਨਾ ਹੋਏ।
ਚੰਦਨ ਕੇ ਨਿਕਟੇ ਬਸੇ ਬਾਂਸ ਗੰਧ ਨਾ ਹੋਏ। ਉਹ ਤੂੰ ਪ੍ਰਧਾਨ ਹੋ ਕੇ ਅਕਾਲੀ ਦਲ ਦਾ ਗੁਰਦੁਆਰੇ ਦਾ, ਤੇਰੇ ਤੇ ਕੋਈ ਵੀ ਅਸਰ ਨਹੀਂ ਪਿਆ। ਪ੍ਰੈਕਟੀਕਲ ਜੋ ਦੇਖੋ ਕੀ ਹੋਇਆ, ਪਕੜ ਦੇ ਕੋਈ ਅਸਰ ਨਹੀਂ ਹੈ। ਦੱਸੇ ਕਿੱਥੇ ਅਸਰ? ਕਿਸੇ ਜਥੇਦਾਰ ਤੇ ਕੋਈ ਅਸਰ ਨਹੀਂ ਹੈ। ਦੱਸੇ ਕਿੱਥੇ? ਕੋਈ ਅਸਰ ਨਹੀਂ ਕਿਸੇ।
ਡਾਂਗਾ ਦੇ ਉਤਰਿਆ।
ਇਹ ਉਤਰਨਗੇ। ਗੋਲ ਕਾ ਮਾਇਆ ਨਾਗਣੀ ਡੰਗ ਚਲਾਵੇਗੀ। ਜਦ ਮਾਇਆ ਨਾਗਣੀ ਦੀ ਡੰਗ ਚੱਲਣੀ ਹੈ, ਤਲਵਾਰਾਂ ਚੱਲਣੀਆਂ ਨੇ। ਮਾਇਆ ਦਾ ਡੰਗ ਤਲਵਾਰ ਹੁੰਦੀ ਹੈ। ਮਾਇਆ ਦਾ ਡੰਗ ਕੀ ਹੁੰਦਾ? ਤਲਵਾਰ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ। ਧਰਮ ਤਾਂ ਉਹ ਤੋਂ ਉੱਡ ਜਾਂਦਾ ਪੰਖ ਲਾ ਕੇ। ਧਰਮ ਉੱਥੇ ਕਿੱਥੇ ਹੁੰਦਾ? ਧਰਮ ਤਾਂ ਹੁੰਦਾ ਹੀ ਨਹੀਂ ਉੱਥੇ। ਧਰਮ ਤਾਂ ਖੰਭ ਲੱਗ ਜਾਂਦੇ, ਉੱਡ ਜਾਂਦਾ। ਬਾਂਸ ਵਡਾਈ ਬੁੱਢਿਆ ਐਸਾ ਬੁੱਢੋ ਮਤ ਕੋਏ। ਅਗਲੀ ਪੰਕਤੀ ਆਈ ਹੈ ਹੁਣ,
ਚੰਦਨ ਕੇ ਨਿਕਟੇ ਵਸੇ ਬਾਸ ਸੁਗੰਧ ਨਾ ਹੋਏ।
ਅਗਲੀ ਪੰਕਤੀ ਹੈ,
ਕਬੀਰ ਦੀਨ ਗਵਾਇਆ ਦੁਨੀ ਸਿਉ,
ਦੀਨ ਗਵਾਇਆ ਕਿਉਂ ਉਡਾਤਾ ਧਰਮ ਉੱਡ ਗਿਆ। ਅਗਲੀ ਪੰਕਤੀ ਹੈ ਨਾ,
ਦੁਨੀ ਕਰਕੇ।
ਨਾਲ
ਧਰਮ ਕਿਉਂ ਉੱਡ ਗਿਆ?
ਦੀਨ ਗਵਾਇਆ
ਆਧੁਨਿਕ ਮਾਇਆ ਵਾਸਤੇ, ਮਾਇਆ ਦੀ ਚੌਧਰ ਵਾਸਤੇ, ਗੱਡੀਆਂ 'ਚ ਤੇਲ ਫਰੀ ਦਾ, ਨੌਕਰੀਆਂ ਲੋਕਾਂ ਨੂੰ ਦੇਈ ਜਾਣੀ, ਆਪਣੇ ਨਾਲ ਜੋੜ ਕੇ ਰੱਖਣਾ, ਕਾਲਜ ਬਣਾ ਲਏ, ਪਰਚੀਆਂ ਦੇਣੀਆਂ, ਸਰਾਵਾਂ ਆਪਣੇ ਨਾਂ ਤੇ ਬੁੱਕ ਨੇ, ਸਾਰੇ ਫੋਨ ਆਉਂਦੇ ਨੇ ਅਸੀਂ ਉੱਥੇ ਜਾਣਾ, ਕੋਈ ਨਹੀਂ ਮੈਂ ਫੋਨ ਕਰ ਦਿੰਦਾ, ਮੇਰੀ ਸਰਾਂ ਕਮਰੇ ਜਾ ਕੇ ਰਹੋ। ਇਹ ਚੌਧਰ ਨੇ ਸੱਚ ਗਵਾ ਲਿਆ, Sikhi ਗਵਾ ਲਈ, ਦੀਨ ਗਵਾਇਆ।
ਦੁਨੀ
ਕਿਉਂ ਦੀਨ ਗਵਾ ਲਿਆ ਬਾਂਸ ਨੇ? ਦੁਨੀ ਵਾਸਤੇ, ਦੁਨੀਆ 'ਚ ਮੇਰੀ ਚੌਧਰ ਰਹੇ।
ਬੜਾਈ ਬੁੱਢਿਆ।
Guru ਦੀ ਨਹੀਂ ਸਰਾਂ ਮੇਰੀ ਹੈ। Guru ਦੀ ਕਿਹੜੀ ਸਰਾਂ? Guru ਦੀ ਹੋਵੇ ਸਾਰਿਆਂ ਵਾਸਤੇ ਹੋਵੇ, Guru ਦੀ ਹੋਵੇ ਸਾਰਿਆਂ ਵਾਸਤੇ ਹੋਵੇ, ਸੰਗਤ ਵਾਸਤੇ ਹੋਵੇ। ਸੰਗਤ ਵਾਸਤੇ ਤਾਂ ਹੈ ਉਹ ਨਹੀਂ ਜਿੰਨੇ ਤਾਂ ਇਹਨਾਂ ਦੇ ਲੱਗੇ ਨੇ। ਦੇਣੀ ਤਾਂ ਇਹਨਾਂ ਨੇ ਕਮਰਾ ਟੈਲੀਫੋਨਾਂ ਤੇ, ਸੰਗਤ ਦਾ ਕਿੱਥੇ?
ਗੁਰਦੁਆਰੇ ਵੀ ਉਹ ਗੁਰਦੁਆਰਾ ਕਿਹਦਾ? ਰਾਮਗੜੀਆਂ ਦਾ। ਉਹ ਕਿਹਦਾ? ਫਲਾਣੇ ਦਾ। ਉਹ ਕਿਹਦਾ? ਜੱਟਾਂ ਦਾ। ਉਹ ਕਿਹਦਾ? ਉਹਦਾ। ਫਿਰ Guru ਦਾ ਤਾਂ ਕੋਈ ਵੀ ਨਹੀਂ। ਫਿਰ Guru ਦਾ ਕਿਹੜਾ?
Guru ਘਰ।
Guru ਤਾਂ ਗਾਇਬ ਕਰਤਾ।
ਹਾਂਜੀ, Guru ਤਾਂ ਪੈਸੇ ਲੈਣ ਨੂੰ ਰੱਖਿਆ ਹੋਇਆ ਮੂਹਰੇ ਵੀ ਉਹ ਜੇ ਹੁਣ ਰਾਮਗੜੀਆਂ ਦਾ ਕੋਈ ਬੰਦਾ ਬਿਠਾਉਣਾ, ਉਹ ਤਾਂ ਪੈਸੇ ਚੜ੍ਹਦੇ ਨਹੀਂ, ਪੈਸੇ ਤਾਂ Guru ਨੂੰ ਚੜ੍ਹਦੇ, ਉਹ ਤਾਂ ਠੱਗੀ ਹੈ, ਉਹਦਾ ਦਿਖਾਵਾ ਹੈ ਸ਼ਾਤਰ ਲੋਕਾਂ ਦਾ। ਉਹਨਾਂ ਨੇ ਮੂਰਤੀ ਰੱਖੀ ਵੀ, ਉਹਨਾਂ ਨੇ Guru ਗ੍ਰੰਥ ਰੱਖ ਲਿਆ, ਫਰਕ ਕੀ ਹੈ? ਗੱਲ ਉਹੀ ਹੈ, ਉਹ ਤਾਂ ਪੈਸੇ ਚੜਾਵੇ ਵਾਸਤੇ ਰੱਖਿਆ ਹੋਇਆ। ਗੱਲ Guru ਦੀ ਚੱਲਣ ਨਹੀਂ ਦੇਣੀ, ਮੰਨਣ ਨਹੀਂ ਦੇਣੀ, ਹੋਣ ਨਹੀਂ ਦੇਣੀ। ਇੱਥੇ ਰੈਵੋਲੂਸ਼ਨ ਤਾਂ ਆਉਣਾ ਕਿ ਇਹ Guru ਬੋਲਦਾ ਕੁਛ, ਇਹ 'ਚ ਲਿਖਿਆ ਹੋਇਆ, ਮੂਰਤੀ 'ਚ ਲਿਖਿਆ ਹੋਇਆ ਕੁਛ ਨਹੀਂ ਸੀ, ਉਹ ਬੋਲਦਾ ਹੈ ਨਹੀਂ ਸੀ। ਇਹਨੇ ਸਿਆਪਾ ਤਾਂ ਪਾਉਣਾ, ਇਹ ਬੋਲਦਾ ਕੁਛ, ਇਹ ਦੱਸਦਾ ਵੀ ਆ ਕਰਨਾ, ਇੱਥੇ ਸਿਆਪਾ ਤਾਂ ਫਿਰ ਮੂਰਤੀ ਕਹਿੰਦੀ ਕੁਛ ਨਹੀਂ ਹੈ। ਹਾਂਜੀ,
ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ।
ਦੁਨੀ ਨਾ ਚਾਲੀ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਇਹ ਦੁਨੀਆ ਸਾਥ ਜਾਊਗੀ, ਅੱਗੇ ਕਿੰਨੇ ਚਲੇ ਗਏ? ਤਾਰਾ ਸਿੰਘ ਕਿੱਥੇ ਗਿਆ? ਆਖਰ ਟੌਹੜਾ ਵੀ ਖੁਆਰੇ ਹੋਇਆ, ਕੀ ਹੋਇਆ? ਕੀ ਮਿਲਿਆ?
ਟੋਣਾ ਖੁਆਰੀ ਜੀ ਮਰਿਆ।
ਖੁਆਰੀ, ਖੁਆਰੀ ਚ ਸਾਰੇ ਹੀ ਖੁਆਰ ਹੋਣਗੇ। ਇਹ ਪਿੱਛੋਂ ਇੱਕ ਧੇਲੇ ਦੀ ਇੱਜ਼ਤ ਨਹੀਂ, ਉਹ ਚਾਟੜੇ ਦੀ ਇੱਜ਼ਤ ਕਰਨਗੇ, ਉਹ ਕਰਦੇ ਹੀ ਹੁੰਦੇ ਨੇ, ਚਾਪਲੂਸੇ ਕਰਨਗੇ। ਗੁਰਮੁਖਾਂ ਨੂੰ ਸਭ ਨੂੰ ਪਤਾ ਹੈ, ਉਹ ਨਹੀਂ ਇੱਜ਼ਤ ਕਰਦੇ ਇੱਕ ਧੇਲੇ ਦੀ ਵੀ। ਜਿਹੜੇ ਦੀਨ ਵਾਲੇ ਨੇ ਉਹ ਨਹੀਂ ਇੱਜ਼ਤ ਕਰਦੇ, ਦੁਨੀਆ ਵਾਲੇ ਕਰਨਗੇ।
ਉਹ ਜਿਨ੍ਹਾਂ ਨੇ ਫਾਇਦੇ ਲਏ ਇਹਨਾਂ ਤੋਂ।
ਜਿਨ੍ਹਾਂ ਦੇ ਵਾਸਤੇ ਦੀਨ ਗਵਾਇਆ ਸੀ, ਜਿਨ੍ਹਾਂ ਦੇ ਵਾਸਤੇ ਦੀਨ ਗਵਾਇਆ, ਉਹ ਤਾਂ ਸੋਹਲੇ ਗਾਉਣਗੇ ਉਸੇ ਦੇ।
ਹਾਂ
ਉਹਨਾਂ ਨੇ Guru ਦੇ ਸੋਹਲੇ ਨਹੀਂ ਗਾਉਣੇ, ਉਹਨਾਂ ਨੇ ਉਸ ਵਿਅਕਤੀ ਦੇ ਸੋਹਲੇ ਗਾਉਣੇ ਨੇ ਜਿਨ੍ਹਾਂ ਦਾ ਦੀਨ ਗਵਾਇਆ ਹੋਇਆ ਹੈ। ਉਹ ਨਾਰੇ ਉਸੇ ਦੇ ਲਾਉਣਗੇ। ਤੇ ਜਿਹੜੇ Guru ਵਾਲੇ ਨੇ ਉਹਨਾਂ ਦਾ ਮਤਲਬ ਹੈ ਕੋਈ, ਉਹ Guru ਨਾਲ ਹੀ ਜੁੜੇ ਰਹਿਣਗੇ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਦੁਨੀ ਨਾਲ ਗਈ, ਇੱਥੇ ਹੀ ਨੇ। ਟੌਹੜੇ ਦਾ ਚੇਲਾ ਵੀ ਕੋਈ ਨਾਲ ਗਿਆ, ਉਹ ਛੱਡ ਕੇ ਦੂਏ ਪਾਸੇ ਹੁਣ ਚੰਦੂ ਮਾਜਰੇ ਨੇ ਦੂਏ ਪਾਸੇ ਮਿਨਿਸਟਰੀ ਨੂੰ ਭਾਲਦਾ ਫਿਰਦਾ, ਬਾਦਲ ਦੀ ਸ਼ਰਨ ਚਲੇ ਗਿਆ।
ਹਾਂ, ਪੰਜੋਲੀ ਵੀ ਲਾਲਾਂ ਜੱਟ ਦਾ ਫਿਰਦਾ।
ਉਹ ਐਵੇਂ ਹੋਊਗਾ, ਉਹਨੂੰ ਤਾਂ ਕੁਰਸੀ, ਉਹਨੂੰ ਤਾਂ ਕੁਝ ਚਾਹੀਦਾ, ਇਧਰੋਂ ਨਹੀਂ ਮਿਲਿਆ ਉਧਰੋਂ ਸਹੀ।
ਹਰਿਆਣੇ 'ਚ ਫਿਰਦੇ ਨੇ ਹੁਣ ਤਾਂ।
ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਪਾਏ ਕੁਹਾੜਾ ਮਾਰਿਆ ਗਾਫਲ ਆਪਣੇ, ਇਹੀ ਪਾਏ ਕੁਹਾੜਾ, ਇਹ ਪਾਏ ਕੁਹਾੜਾ ਸੀ ਜਿਹੜਾ ਪਾਏ ਕੁਹਾੜਾ ਮਾਰਿਆ ਨਾ, ਕਿਉਂ ਸੱਚ ਨਾਲ ਆਪਣੇ ਆਪ ਨੂੰ ਕੱਟ ਲਿਆ, ਸੱਚ ਛੱਡਤਾ, ਸੱਚ ਦਾ ਤਿਆਗ ਕਰਨਾ ਹੈ ਪਾਏ ਕੁਹਾੜਾ ਮਾਰ।
ਦੀਨ ਛੱਡਤਾ ਦੁਨੀਆ ਵਾਸਤੇ।
ਦੁਨੀਆ ਵਾਸਤੇ ਸੱਚ ਛੱਡ ਦੇਣਾ, ਝੂਠ ਵਾਸਤੇ। ਦੁਨੀ ਕੀ ਹੈ? ਦੁਨੀਆ ਝੂਠ, ਦੀਨ ਹੈ ਸੱਚ। ਅੰਤਰਾਤਮਾ ਦੀ ਆਵਾਜ਼ ਛੱਡਤੀ ਆ ਸਰੀਰ ਬਾਹਰਲੇ ਦੇ ਵਾਸਤੇ। ਬਾਹਰਲਾ ਸਰੀਰ ਦੁਨੀਆ, ਇਹਨੇ ਨਾਲ ਨਹੀਂ ਜਾਣਾ ਔਰ ਨਾਲ ਆਇਆ ਵੀ ਨਹੀਂ। ਇੱਥੇ ਹੀ ਸੀ, ਇੱਥੇ ਦੀ ਮਿੱਟੀ ਉਰੇ ਹੀ ਰਹਿ ਜਾਣੀ, ਇੱਥੇ ਦੇ ਤੱਤ ਉਰੇ ਹੀ ਰਹਿ ਜਾਣੇ ਨੇ,
ਨਾ ਕੁਛ ਆਈਵੋ ਨਾ ਕੁਛ ਜਾਇਓ।
ਪਰ ਇਹਦੇ ਵਾਸਤੇ ਤੇ ਅੱਗੇ ਹੈ ਸਭ ਕੁਝ। ਇਹ ਤਾਂ ਇੱਕ ਕਿਸ਼ਤੀ ਸੀ ਕੋਈ ਭਵਸਾਗਰ ਪਾਰ ਕਰਨ ਵਾਸਤੇ। ਭਵਸਾਗਰ ਦੇ ਵਿੱਚੇ ਡੁੱਬੇ ਰਹਿ ਗਏ, ਕਿਸ਼ਤੀ ਵੀ ਵਿੱਚੇ ਰਹਿ ਗਈ। ਕਿਸ਼ਤੀ ਤਾਂ ਵਿੱਚੇ ਰਹਿਣੀ ਸੀ, ਕਿਸ਼ਤੀ ਨੂੰ ਦਰਿਆ ਛੱਡ ਕੇ ਪਾਰ ਹੋਣਾ ਸੀ, ਦਰਿਆ 'ਚ ਡੁੱਬ ਗਏ ਕਿਸ਼ਤੀ ਨਾਲ। ਕਿਸ਼ਤੀ ਦੇ ਚੜ੍ਹੇ ਨਾਲ ਕਿਸ਼ਤੀ ਡੁਬੋਲੀ, ਨਾਲੇ ਆਪ ਡੁੱਬ ਗਏ। ਹਾਂਜੀ।